ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੀ ਸਾਝੀ ਨਿਵਾਜੀ ਸਾਧ ਸੰਗਤ ਜੀ, ਆਓ ਸਾਖੀ ਸਰਵਣ ਕਰਦੇ ਹਾਂ। ਭਾਈ ਮਰਦਾਨੇ ਦਾ ਗੁਰੂ ਨਾਨਕ ਦੇਵ ਜੀ ਨੂੰ ਇੱਕ ਪ੍ਰਸ਼ਨ ਕਿਹੜਾ ਸੀ, ਆਓ ਸਾਖੀ ਸਰਵਣ ਕਰਦੇ ਹਾਂ। ਇਸ ਤਰ੍ਹਾਂ ਕੌਤਕ ਕਰਦੇ ਸਤਿਗੁਰੂ ਜੀ ਤੁਰੇ ਜਾਂਦੇ ਹਨ। ਤਵਾਰੀਖ ਗੁਰੂ ਖਾਲਸਾ ਅਨੁਸਾਰ ਮਰਦਾਨਾ ਪੁੱਛਣ ਲੱਗਾ, ਸਤਿਗੁਰੂ ਜੀ, ਸੰਤ ਲੋਕ ਅਤੇ ਧਾਰਮਿਕ ਗ੍ਰੰਥ ਅਤੇ ਆਪ ਜੀ ਪਾਸੋਂ ਵੀ ਕਈ ਵਾਰੀ ਸੁਣਿਆ ਹੈ ਕਿ ਮਨੁੱਖ ਜਨਮ ਵੀ ਅਮੋਲਕ ਰਤਨ ਹੈ। ਜੇ ਇਹ ਸੱਚ ਹੈ ਤਾਂ ਲੋਕ ਜੀਵਨ ਨੂੰ ਵਿਸ਼ੇ ਵਿਕਾਰਾਂ ਵਿੱਚ ਵਿਅਰਥ ਕਿਉਂ ਬਰਬਾਦ ਕਰ ਰਹੇ ਹਨ? ਭਜਨ ਸਿਮਰਨ ਕਰਕੇ ਸਫਲਾ ਕਰਨਾ ਚਾਹੀਦਾ ਹੈ। ਸਤਿਗੁਰੂ ਜੀ ਨੇ ਆਖਿਆ, ਮਰਦਾਨਿਆ, ਮਨੁੱਖ ਜਨਮ ਤਾਂ ਅਮੋਲਕ ਰਤਨ ਹੀ ਹੈ, ਪਰ ਕਦਰ ਨਹੀਂ ਸਮਝ ਤੋਂ ਬਿਨਾਂ। ਇਹ ਗੱਲ ਨੂੰ ਸਮਝਣ ਲਈ ਤੂੰ ਪ੍ਰੀਖਿਆ ਕਰਕੇ ਵੇਖ ਲੈ, ਤੇਰੇ ਪਾਸ ਰਤਨ ਹੈ। ਸ਼ਹਿਰ ਵਿੱਚ ਇਸ ਦੀ ਕੀਮਤ ਪਵਾ ਕੇ ਵੇਖ, ਪਾਰਖੂ ਹੀ ਕੀਮਤ ਪਾਵੇਗਾ। ਜਿਨ੍ਹਾਂ ਨੂੰ ਸਮਝ ਨਹੀਂ, ਉਹਨਾਂ ਤੇਰੇ ਰਤਨ ਦੀ ਕੀਮਤ ਨਹੀਂ ਪਾਉਣੀ। ਮਰਦਾਨਾ ਸ਼ਹਿਰ ਵਿੱਚ ਰਤਨ ਲੈ ਕੇ ਚਲਾ ਗਿਆ। ਇੱਕ ਸਬਜ਼ੀ ਦੀ ਦੁਕਾਨ ਤੇ ਗਿਆ। ਉਸ ਨੇ ਦੋ ਮੂਲੀਆਂ ਵੀ ਨਾ ਦਿੱਤੀਆਂ। ਹਲਵਾਈ ਦੇ ਅੱਧ ਸੇਰ ਮਠਿਆਈ ਦੇਣੀ ਕਹੀ। ਕੱਪੜੇ ਦੀ ਦੁਕਾਨ ਤੇ 2 ਗਜ ਕੱਪੜਾ ਕੀਮਤ ਪਾਈ। ਭਾਈ ਮਰਦਾਨਾ ਬਹੁਤ ਦੁਕਾਨਾਂ ਤੇ ਗਏ, ਪਰ ਕਿਸੇ ਨੇ ਅਸਲ ਕੀਮਤ ਨਹੀਂ ਪਾਈ। ਜਦ ਫਿਰਦਾ ਫਿਰਦਾ ਜੋਹਰੀ ਸਾਲਸ ਰਾਏ ਪਾਸ ਗਿਆ, ਉਸ ਨੂੰ ਰਤਨ ਵਿਖਾਇਆ ਤਾਂ ਉਸਨੇ ਕਿਹਾ, ਇਸ ਰਤਨ ਦੀ ਕੀਮਤ ਕਰੋੜ ਰੁਪਏ ਤੋਂ ਕਹਿਣਾ ਵੀ ਥੋੜ੍ਹੀ ਹੈ। ਉਸ ਜੋਹਰੀ ਨੇ 100 ਭਾਈ ਮਰਦਾਨਾ ਜੀ ਨੂੰ ਰਤਨ ਦੀ ਦਰਸ਼ਨੀ ਭੇਟਾ ਦਿੱਤੀ। ਜਦ ਮਰਦਾਨੇ ਨੇ ਸਤਿਗੁਰੂ ਜੀ ਪਾਸ ਆ ਕੇ ਸਾਰੀ ਕਥਾ ਸੁਣਾਈ ਤਾਂ ਹਜ਼ੂਰ ਨੇ ਕਿਹਾ, ਤੇਰੀ ਤਸੱਲੀ ਹੋ ਗਈ। ਇਸੇ ਪ੍ਰਕਾਰ ਮਨੁੱਖੀ ਜਨਮ ਵੀ ਅਮੋਲਕ ਰਤਨ ਹੈ, ਕੋਈ ਕਦਰਦਾਨ ਹੀ ਉਸ ਦੀ ਕਦਰ ਕਰਦਾ ਹੈ। ਤਾਂ ਪਾਤਸ਼ਾਹ ਅੱਗੇ ਕਹਿੰਦੇ ਹਨ, ਉਸ ਦਾ 100 ਰੁਪਏ ਵਾਪਸ ਕਰਕੇ ਆ। ਜੇਕਰ ਵੇਚੀਏ ਤਾਂ ਰੱਖੀਏ, ਬਿਨਾਂ ਵੇਚੇ ਮਾਇਆ ਰੱਖਣੀ ਯੋਗ ਨਹੀਂ। ਮਰਦਾਨਾ ਮੋੜਨ ਗਿਆ ਤਾਂ ਜੋਹਰੀ ਮਾਇਆ ਵਾਪਸ ਨਹੀਂ ਲੈਂਦਾ, ਕਹਿੰਦਾ, ਰਤਨ ਦੀ ਦਰਸ਼ਨੀ ਭੇਟਾ ਦਿੱਤੀ, ਵਾਪਸ ਨਹੀਂ ਲੈਣੀ। ਆਖਰ ਜੋਹਰੀ ਦੇ ਮਨ ਵਿੱਚ ਸ਼ਰਧਾ ਆਈ ਕਿ ਜਿਹੜੇ ਇਹ ਮੁਆਵਜ਼ਾ ਵਾਪਸ ਕਰਦੇ ਹਨ। ਕੋਈ ਤਿਆਗੀ ਮਹਾਂਪੁਰਖ ਹਨ, ਦਰਸ਼ਨ ਕਰਨੇ ਚਾਹੀਦੇ ਹਨ। ਆਪਣੇ ਨੌਕਰ ਅਦਰਕੇ ਅਰੋੜੇ ਨੂੰ ਮਿਠਾਈ ਚੁਕਾ ਕੇ ਸਤਿਗੁਰੂ ਜੀ ਦੇ ਦਰਸ਼ਨ ਕਰਨ ਆਇਆ ਅਤੇ ਦਰਸ਼ਨ ਕਰਕੇ ਨਿਹਾਲ ਹੋਇਆ। ਸਤਿਗੁਰੂ ਜੀ ਨੇ ਸਾਲਸ ਰਾਏ ਨੂੰ ਉਪਦੇਸ਼ ਦਿੱਤਾ ਕਿ ਸਾਲਸ ਰਾਏ, ਜਿਹੜਾ ਅਸਲ ਜੀਵਨ ਰੂਪੀ ਰਤਨ ਹੈ, ਉਸ ਨੂੰ ਵੀ ਪਛਾਣਨਾ ਕਰ ਤੇ ਉਸ ਨੂੰ ਇੱਥੇ ਵਿਕਾਰਾਂ ਵਿੱਚ ਅਜਾਈਂ ਨਾ ਗਵਾ। ਇਹ ਸਤਿਗੁਰੂ ਜੀ ਦੇ ਬਚਨ ਸੁਣ ਕੇ ਉਸ ਨੂੰ ਆਪਣੇ ਜੀਵਨ ਦੀ ਸਮਝ ਪਈ। ਸਤਿਗੁਰੂ ਜੀ ਨੂੰ ਬੇਨਤੀ ਕਰਕੇ ਆਪਣੀ ਧਰਮਸ਼ਾਲਾ ਵਿੱਚ ਲੈ ਗਿਆ। ਭੋਜਨ ਛਕਾਉਣ ਲਈ ਪੁੱਛਣ ਲੱਗਿਆ ਜੀ, ਮਠਿਆਈ, ਕਚੋਰੀ, ਪੂੜੀਆਂ ਆਦਿ ਜੋ ਹੁਕਮ ਹੋਵੇ ਤਿਆਰ ਕਰੀਏ ਅਤੇ ਕੁਝ ਹੋਰ ਸੇਵਾ ਬਖਸ਼ੋ। ਬਸਤਰ ਜੋੜੇ ਆਦਿਕ ਤਿਆਰ ਕਰਵਾਉਂਦਿਆਂ ਸਤਿਗੁਰੂ ਜੀ ਨੇ ਬਚਨ ਕਹੇ, ਹੇ ਪ੍ਰੀਤ ਪਕਵਾਨ ਤੁਮਾਰਾ ਲੂਚੀ ਲੋਚਾ ਪੂਰੀ, ਰਤਨਾ ਹਰ ਰਸ ਰਸੀ ਮਿਠਾਈ ਛਕ ਮਨ ਰਹੇ ਹਜੂਰੀ। ਮੇਵਾ ਮਿਲਨ ਤੁਮਾਰਾ ਕਹੀਏ, ਸੱਚ ਕੇ ਬਾਗੇ ਜੋੜੇ, ਨਾਨਕ ਖਾਏ ਖਾਏ ਪਹਿਨ ਅਘਾਏ, ਵਿਖਿਆ ਤੇ ਮਨ ਮੋੜੇ। ਪਰ ਮਰਦਾਨੇ ਦੀ ਤੀਰਥ ਇੱਛਾ ਦੇਖ ਕੇ ਹਜ਼ੂਰ ਨੇ ਉਸ ਦਾ ਭੋਜਨ ਪ੍ਰਵਾਨ ਕੀਤਾ। ਕਾਫੀ ਸਮਾਂ ਰਹਿ ਕੇ ਸਤਿਗੁਰੂ ਜੀ ਨੇ ਉਪਦੇਸ਼ ਦੇ ਕੇ ਸੰਗਤਾਂ ਨੂੰ ਤਾਰਿਆ। ਇਸੇ ਸਾਲਸ ਰਾਏ ਦੀ ਔਲਾਦ ਵਿੱਚੋਂ ਫਤਿਹ ਚੰਦ ਮੈਣੀ ਖੱਤਰੀ ਦਸ਼ਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦੇ ਸੇਵਕ ਹੋਏ ਹਨ। ਇਸ ਤਰ੍ਹਾਂ ਸਤਿਗੁਰੂ ਜੀ ਦੀ ਸੰਗਤ ਕਰਕੇ ਸਾਲਸ ਰਾਏ ਨੇ ਆਪਣਾ ਮਨੁੱਖਾ ਜਨਮ ਸਫਲਾ ਕੀਤਾ। ਇੱਥੋਂ ਅੱਗੇ ਮਹਾਰਾਜ ਹਿੰਦੂਆਂ ਦੇ ਪ੍ਰਸਿੱਧ ਤੀਰਥ ਗਿਆ ਨੂੰ ਪਹੁੰਚੇ। ਸਾਖੀ ਸਰਵਣ ਕਰਵਾਉਂਦਿਆਂ ਹੋਇਆਂ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਬਖਸ਼ਣੀ ਜੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।